ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਫਿਲਮ ਉੱਚਾ ਦਰ ਬਾਬੇ ਨਾਨਕ ਦਾ ਅਸੀਂ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਹਾਂ ਤੇ ਮੇਰੇ ਨਾਲ ਐਕਟਰ ਜਰਨੈਲ ਸਿੰਘ ਜੀ ਮੌਜੂਦ ਨੇ, ਜੋ ਤਮਾਮ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ, ਭਾਵੇਂ ਜੱਟ ਐਂਡ ਜੂਲੀਅਟ 2 ਹੈ, ਮੌੜ ਹੈ, ਹੋਰ ਵੀ ਕਈ ਵੱਡੀ ਫਿਲਮਾਂ 'ਚ ਕੰਮ ਕਰ ਚੁੱਕੇ ਨੇ। ਤੇ ਖਾਸ ਮੌਕੇ ਤੇ ਆਪਾਂ ਜਰਨੈਲ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਫਿਲਮ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਹੈ ਤੇ ਫਿਲਮ ਵਿੱਚ ਕੰਮ ਕਰਨ ਦਾ ਐਕਸਪੀਰੀਅੰਸ ਇਹਨਾਂ ਦਾ ਕਿੱਦਾਂ ਦਾ ਰਿਹਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ।
ਤੇ ਜਿੱਦਾਂ ਤੁਸੀਂ ਬਹੁਤ ਫਿਲਮਾਂ ਕਰ ਚੁੱਕੇ ਹੋ ਪੰਜਾਬੀ ਇੰਡਸਟਰੀ ਵਿੱਚ, ਲਿਸਟ ਤਾਂ ਬਹੁਤ ਲੰਬੀ ਹੈ, ਮੈਂ ਕੁਛ ਕੁਛ ਹੀ ਫਿਲਮਾਂ ਦਾ ਨਾਮ ਬੋਲਿਆ, ਤੇ ਜਿਹੜਾ ਅਨੁਭਵ, ਐਕਸਪੀਰੀਅੰਸ ਹੈ, ਕਿਸ ਤਰ੍ਹਾਂ ਦੇਖਦੇ ਹੋ ਆਪਣਾ ਬਤੌਰ ਅਦਾਕਾਰ?
ਦੇਖੋ, ਬਤੌਰ ਅਦਾਕਾਰ ਲੋਕ ਮੈਨੂੰ ਜਾਣਦੇ ਨੇ, ਪਰ ਮੈਂ ਬਾਏ ਪ੍ਰੋਫੈਸ਼ਨ ਮੇਕਰ ਹਾਂ, ਮੈਂ ਬਣਾਉਂਦਾ ਫਿਲਮਾਂ। ਅਦਾਕਾਰ ਐਕਟਿੰਗ ਤੇ ਮੈਂ ਕਰ ਲੈਂਦਾ ਜਦੋਂ ਕਿਤੇ ਕੋਈ ਯੋਗ ਸਮਝੇ ਮੈਨੂੰ ਵੀ ਇਹ ਕਿਰਦਾਰ ਮੈਂ ਕਰ ਸਕਦਾ। ਬਾਕੀ ਇਸ ਫਿਲਮ ਦੇ ਵਿੱਚ ਮੇਰਾ ਜਿਹੜਾ ਨਨਕਾਣਾ ਸਾਹਿਬ ਦਾ ਪੋਰਸ਼ਨ ਹੋਊਗਾ, ਉਹਦੇ ਵਿੱਚ ਮੇਰਾ ਜਿਹੜਾ ਸੀਨ ਹੈਗਾ, ਉਹਦੇ ਵਿੱਚ ਇੱਕ ਹੀ ਸੀਨ ਹੈ। ਮੈਂ ਪਾਕਿਸਤਾਨ ਗਿਆ ਹੋਇਆ ਸੀਗਾ ਤੇ ਤਰਨ ਦਾ ਆਈਡੀਆ ਇਹ ਸੀਗਾ ਕਿ ਭਾਜੀ ਵੀ ਗਏ ਹੋ ਤੇ ਮੈਂ ਚਾਹੁੰਦਾ ਕਿ ਫਿਲਮ ਦੇ ਵਿੱਚ ਨਨਕਾਣਾ ਸਾਹਿਬ ਦਾ ਵੀ ਇੱਕ ਇੱਕ ਸੀਨ ਤੇ ਜ਼ਰੂਰ ਆਵੇ। ਸੋ ਉੱਥੋਂ ਸ਼ੂਟ ਕਰਕੇ ਲਿਆਏ ਸੀਗੇ। ਬਾਕੀ ਫਿਲਮ ਬੜੀ ਵਧੀਆ ਬਣੀ ਆ, ਬੜੀ ਡਿਫਰੈਂਟ ਸਿਨੈਰੀਓ ਦੀ ਫਿਲਮ ਆ, ਬਹੁਤ ਸੰਜੀਦਾ ਜਿਹਾ ਮਾਹੌਲ ਹੈ, ਬੜਾ ਸੁਲਝਿਆ ਹੋਇਆ ਡਾਇਰੈਕਟਰ ਹੈ, ਯੋਗਰਾਜ ਜੀ ਵਰਗੇ, ਦੇਵ ਖਰੋੜ ਭਾਜੀ ਵਰਗੇ ਕਮਾਲ ਦੇ ਐਕਟਰ ਇਸ ਫਿਲਮ ਦੇ ਵਿੱਚ ਨੇ। ਮੈਨੂੰ ਲੱਗਦਾ ਇੱਕ ਬੜਾ ਬੜਾ ਵਧੀਆ ਇੱਕ ਮੈਸੇਜ ਦਊਗੀ ਫਿਲਮ।
ਬਹੁਤ, ਜਿੱਦਾਂ ਮੈਂ ਪ੍ਰੈਸ ਕਾਨਫਰੰਸ ਵਿੱਚ ਤੁਹਾਡੀਆਂ ਗੱਲਾਂ ਸੁਣੀਆਂ, ਬਹੁਤ ਜੁੜੇ ਹੋ ਤੁਸੀਂ ਰੱਬ ਨਾਲ, ਹੈ ਨਾ? ਤੇ ਇਹ ਬਹੁਤ ਵੱਡੀ ਚੀਜ਼ ਹੈ, ਇਹ ਚੀਜ਼ ਬਹੁਤ ਆਪਣੀ ਜ਼ਿੰਦਗੀ 'ਚ ਮੈਟਰ ਕਰਦੀ, ਕਿਉਂਕਿ ਰੱਬ ਹੀ ਕੰਮ ਆਉਂਦਾ ਹੈ। ਰੱਬ ਦੀ ਭਗਤੀ, ਆਪਣੇ ਜਿਹੜੇ ਕਰਮਾਂ ਦੇ ਫਲ ਨੇ ਆਪਣੇ, ਉਹੀ ਕੰਮ ਆਉਂਦੇ ਨੇ ਕਿਤੇ ਨਾ ਕਿਤੇ। ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕੀ ਵਿਚਾਰਧਾਰਾ ਇਸ ਨੂੰ ਲੈ ਕੇ?
ਦੇਖੋ ਜੀ, ਮੈਂ ਰੱਬ ਨਾਲ ਨਹੀਂ ਜੁੜਿਆ, ਜੇ ਉਹਦੀ ਨਜ਼ਰ ਮੇਰੇ 'ਤੇ, ਉਹਨੇ ਮੈਨੂੰ ਜੋੜ ਕੇ ਰੱਖਿਆ ਵਾ ਤੇ ਇਹ 'ਚ ਵੀ ਉਹਦਾ ਹੀ ਕਮਾਲ ਆ। ਮੈਂ ਆਪਣੇ ਆਪ ਨੂੰ ਨਹੀਂ ਸਮਝਦਾ। ਜੇ ਉਹਦੀ ਨਜ਼ਰ ਆ ਮੇਰੇ ਦੇ ਉੱਤੇ ਤਾਂ ਹੀ ਉਹ ਅੱਜ ਇੱਥੇ ਬੈਠੇ ਹਾਂ ਆਪਾਂ। ਜੇ ਉਹਦੀ ਨਜ਼ਰ ਹੀ ਨਾ ਹੋਵੇ ਮੇਰੇ 'ਤੇ ਤੇ ਆਪਾਂ ਇੱਥੇ ਥੋੜ੍ਹੀ ਬੈਠਾਂਗੇ, ਮੈਂ ਵੀ ਕਿਤੇ ਬਾਹਰ ਰੁਲਦਾ ਹੋਣਾ ਸੀ, ਹੈ ਨਾ। ਸੋ ਪਰਮਾਤਮਾ ਇੱਦਾਂ ਹੀ ਬਸ ਆਪਣੀ ਮਿਹਰ ਬਣਾਈ ਰੱਖੇ, ਮੇਰਾ ਤੇ ਉਹੀ ਕਹਿਣਾ ਜੀ।
ਫਿਲਮ ਰਿਸ਼ਤਿਆਂ ਨੂੰ ਕਰਦੀ ਹੈ ਰਿਲੇਟ, ਕਿ ਪਰਿਵਾਰ ਵਿੱਚ ਪਿਆਰ ਵੀ ਹੁੰਦਾ ਹੈ, ਝਗੜੇ ਵੀ ਹੁੰਦੇ ਨੇ। ਜਿੱਦਾਂ ਦਿਖਾਇਆ ਗਿਆ ਕਿ ਜਿਹੜਾ ਕ੍ਰੋਧ ਹੈ ਬੰਦੇ ਨੂੰ ਖਤਮ ਕਰ ਦਿੰਦਾ, ਜਿੱਦਾਂ ਕਿ ਤੁਸੀਂ ਰੱਬ ਦੀ ਭਗਤੀ ਕਰੋਗੇ ਤਾਂ ਕ੍ਰੋਧ ਸ਼ਾਂਤ ਹੋ ਜਾਏਗਾ। ਤਾਂ ਇਹ ਚੀਜ਼ ਕਿੰਨੀ ਕੁ ਤੁਹਾਡੀ ਰੀਅਲ ਲਾਈਫ 'ਚ ਮੈਟਰ ਕਰਦੀ ਹੈ?
ਬਹੁਤ ਜ਼ਿਆਦਾ ਮੈਟਰ ਕਰਦੀ ਹੈ ਜੀ। ਤੁਸੀਂ ਕਿਤੇ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਪਰਮਾਤਮਾ ਦਾ ਕਿਤੇ 15 ਮਿੰਟ ਨਾਂ ਲੈ ਕੇ, ਅੱਧਾ ਘੰਟਾ ਨਾਂ ਲੈ ਕੇ ਸੌਂ ਜਾਓ ਤੇ ਤੁਹਾਡੀ ਰਾਤ ਇੰਨੀ ਸਕੂਨ ਦੀ ਨਿਕਲਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਵੇਰੇ ਉੱਠ ਕੇ ਉਹਦਾ ਸ਼ੁਕਰਾਨਾ ਕਰੋ ਵੀ ਸੱਚੇ ਪਾਤਸ਼ਾਹ, ਚਾਰ ਚਾਰ ਪਹਿਰ ਰਾਤ ਆਈ ਸੀ, ਤੇਰੇ ਭਾਣੇ 'ਚ ਨਿਕਲ ਗਈ ਆ, ਆਹ ਦਿਨ ਚੜ੍ਹਿਆ ਵਾ, ਇਹਨੂੰ ਆਪਣੇ ਭਾਣੇ 'ਚ ਹੀ ਲੰਘਾ ਦੀਂ। ਤੇ ਦਿਨ ਕਿਆ ਕਮਾਲ ਨਿਕਲਦਾ, ਕਦੀ ਕਰਕੇ ਤੇ ਵੇਖੋ।
ਇਹ ਤੁਹਾਡੀ ਬਾਕੀ ਫਿਲਮਾਂ ਨਾਲੋਂ ਇੱਕ ਡਿਫਰੈਂਟ ਜੋਨਰ ਹੈ ਫਿਲਮ ਦਾ ਨਾ, ਧਾਰਮਿਕ ਜੋਨਰ, ਧਾਰਮਿਕ ਕਨਸੈਪਟ ਹੈ। ਤੁਸੀਂ ਹੁਣ ਤੱਕ ਜਿੰਨੀ ਵੀ ਫਿਲਮਾਂ ਕੀਤੀਆਂ ਨੇ, ਡਿਫਰੈਂਟ ਡਿਫਰੈਂਟ ਤੁਸੀਂ ਜੋਨਰ ਦੀ ਫਿਲਮਾਂ 'ਚ ਕੰਮ ਕੀਤਾ ਹੈ। ਤਾਂ ਇਹ ਜੋਨਰ ਨੂੰ ਤੁਸੀਂ ਆਪਣੇ ਬੈਸਟ ਲਾਈਫ ਦਾ ਪਾਰਟ ਮੰਨਦੇ ਹੋ, ਬੈਸਟ ਐਕਸਪੀਰੀਅੰਸ ਮੰਨਦੇ ਹੋ ਕਿ ਇਸ ਤਰ੍ਹਾਂ ਦੀ ਫਿਲਮ ਦੇ ਤੁਹਾਨੂੰ ਇੱਕ ਕੰਮ ਕਰਨ ਦਾ ਮੌਕਾ ਮਿਲਿਆ?
ਹਾਂਜੀ, ਦੇਖੋ, ਨਨਕਾਣਾ ਸਾਹਿਬ ਜਿਹੜਾ ਬਾਬੇ ਨਾਨਕ ਦਾ ਜਨਮ ਸਥਾਨ ਆ, ਉੱਥੇ ਮੱਥਾ ਟੇਕਣ ਦਾ ਸੀਨ ਮੇਰੇ ਤੇ ਫਿਲਮਾਇਆ ਗਿਆ। ਮੈਂ ਇਹ ਤੋਂ ਵੱਧ ਪਰਮਾਤਮਾ ਹੋਰ ਕੀ ਦੇ ਦੇਵੇ। ਇੱਕ ਡਾਕੂਮੈਂਟ ਬਣ ਗਿਆ। ਜਦੋਂ ਵੀ ਕਦੀ ਇਸ ਫਿਲਮ ਦੇ ਵਿੱਚ ਨਨਕਾਣਾ ਸਾਹਿਬ ਦੀ ਗੱਲ ਆਊਗੀ ਤੇ ਜਰਨੈਲ ਸਿੰਘ ਦੀ ਸ਼ਕਲ ਨਾਲ ਆਊਗੀ। ਪਰਮਾਤਮਾ ਇਹ ਤੋਂ ਵੱਧ ਨਹੀਂ ਦੇ ਸਕਦਾ। ਇਹ ਮੇਰੇ ਵਾਸਤੇ ਇਹ ਤੋਂ ਵੱਡਾ ਤੋਹਫਾ ਮੈਨੂੰ ਲੱਗਦਾ ਹੋਰ ਨਹੀਂ ਹੋ ਸਕਦਾ ਕੋਈ।
ਤੇ ਕੀ ਐਕਸਪੈਕਟੇਸ਼ਨਸ ਨੇ? ਫਿਲਮ 12 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇੱਕ ਟੀਮ ਵਰਕ ਹੈ, ਟੀਮ ਐਫਰਟ ਹੈ, ਬਹੁਤ ਮੈਟਰ ਕਰਦਾ ਕਿ ਸਾਰੀ ਟੀਮ ਨੇ ਮਿਹਨਤ ਕੀਤੀ ਹੈ, ਸਾਰੇ ਕਲਾਕਾਰਾਂ ਨੇ, ਡਾਇਰੈਕਟਰ ਦੀ ਟੀਮ ਹੋ ਗਈ।
ਬਿਲਕੁਲ ਜੀ ਬਿਲਕੁਲ, ਸਾਰੇ ਕਲਾਕਾਰਾਂ ਨੇ ਬਹੁਤ ਮਿਹਨਤ ਕੀਤੀ, ਡਾਇਰੈਕਟਰ ਨੇ ਬੜੀ ਮਿਹਨਤ ਕੀਤੀ ਹੈ। ਯੋਗ ਜੀ ਦੀ ਤਬੀਅਤ ਵੀ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਫੇਰ ਵੀ ਇਹਨਾਂ ਨੇ ਉੱਥੇ ਸ਼ੂਟ ਕੀਤਾ ਪ੍ਰੋਪਰ, ਤਰਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਆਰਟਿਸਟ ਖੜ੍ਹੇ ਰਹੇ। ਕੁਝ ਆਰਟਿਸਟ ਵਿੱਚੋਂ ਸਾਥ ਵੀ ਛੱਡ ਗਏ ਸੀ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਪਰ ਫਿਰ ਵੀ ਸਾਰੇ ਜਣੇ ਖੜ੍ਹੇ ਰਹੇ ਔਰ end of the day film the result 12 ਨੂੰ ਸਾਹਮਣੇ ਆ ਜਾਣਾ। ਤੁਸੀਂ ਜ਼ਰੂਰ ਵੇਖਣ ਜਾਇਓ 12 ਤਰੀਕ ਨੂੰ ਉੱਚਾ ਦਰ ਬਾਬੇ ਨਾਨਕ ਦਾ।
ਤਾਂ ਤੁਸੀਂ ਦੇਖਿਆ ਸੀ ਕਿ ਜਰਨੈਲ ਸਿੰਘ ਜੀ ਖਾਸ ਮੌਕੇ ਤੇ ਗੱਲਬਾਤ ਕੀਤੀ ਕਿ ਉੱਚਾ ਦਰ ਬਾਬੇ ਨਾਨਕ ਦਾ 12 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿੱਥੇ ਇਹਨਾਂ ਦੀ ਧਾਰਮਿਕ ਆਪਾਂ ਗੱਲ ਕਰੀ ਇੱਕ ਐਂਗਲ ਦੀ, ਉਹ ਰੱਬ 'ਚ ਬਹੁਤ ਵਿਸ਼ਵਾਸ ਕਰ ਰਹੇ ਨੇ ਕਿਉਂਕਿ ਰੱਬ ਨਾਲ ਜੁੜੀ ਹੀ ਫਿਲਮ ਹੈ ਉੱਚਾ ਦਰ ਬਾਬੇ ਨਾਨਕ ਦਾ। ਤਾਂ 12 ਜੁਲਾਈ ਨੂੰ ਤੁਸੀਂ ਵੀ ਆਪਣੇ ਪਰਿਵਾਰ ਸਮੇਤ ਇਹ ਫਿਲਮ ਦੇਖਣ ਜਾਓ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।